Jalandhar ਸ਼ਹਿਰ ਦੇ ਇੱਕ ਪਿੰਡ ਦੇ ਵਿੱਚ ਅੱਜ ਇੱਕ ਅਨੋਖਾ ਵਿਆਹ ਹੋਣ ਜਾ ਰਿਹਾ ਹੈ। ਜਦੋਂ ਗ੍ਰੰਥੀ ਸਿੰਘ ਨੂੰ ਪਤਾ ਲੱਗਦਾ ਹੈ ਵੀ ਕੁੜੀ ਜਿਹੜੀ ਹੈ ਉਹ ਮੁੰਡੇ ਦੀ ਸਕੀ ਮਾਤਾ ਹੈ ਅਤੇ ਮੁੰਡਾ ਉਸ ਦਾ ਸਕਾ ਪੁੱਤਰ ਹੈ, ਦੋਸਤੋ ਹੈਰਾਨ ਰਹਿ ਜਾਂਦਾ ਹੈ, ਵਿਆਹ ਤੋਂ ਮੁੱਕਰ ਜਾਂਦਾ ਹੈ। ਪਿੰਡ ਵਾਲੇ ਸਾਰੇ ਪੰਚਾਇਤ ਲੈ ਕੇ ਅੱਜ ਉਸ ਘਰ ਦੇ ਬਾਹਰ ਧਰਨਾ ਦੇ ਰਹੇ ਹਨ, ਸਭ ਥੂ ਥੂ ਕਰ ਰਹੇ ਹਨ, ਸਭ ਲੋਕ ਗੱਲਾਂ ਬਣਾ ਰਹੇ ਹਨ। ਲੇਕਿਨ ਜਦੋਂ ਉਹ ਮੁੰਡਾ ਹਰਜੀਤ ਆਪਣੀ ਕਥਾ ਕਹਾਣੀ ਬਾਹਰ ਆ ਕੇ ਸੁਣਾਉਂਦਾ ਹੈ, ਆਪਣੇ ਦਿਲ ਦੀ ਗੱਲ ਸਾਰੇ ਪਿੰਡ ਵਾਲਿਆਂ ਦੇ ਸਾਹਮਣੇ ਰੱਖਦਾ ਹੈ ਅਤੇ ਜਦੋਂ ਸਾਹਮਣੇ ਆਪਣਾ ਜਿਉਂਦਾ ਪਿਓ ਪੇਸ਼ ਕਰ ਦਿੰਦਾ ਹੈ, ਦੋਸਤੋ ਸਭ ਲੋਕ ਹੈਰਾਨ ਹੋ ਜਾਂਦੇ ਹਨ, ਰੋ ਪੈਂਦੇ ਹਨ, ਇੱਕਦਮ ਵਿਆਹ ਦੇ ਲਈ ਹਾਮੀ ਭਰ ਦਿੰਦੇ ਹਨ। ਗ੍ਰੰਥੀ ਸਿੰਘ ਤਿਆਰ ਹੋ ਜਾਂਦਾ ਹੈ ਅਤੇ ਉਹ ਅੱਜ ਇੱਕ ਅਜਿਹਾ ਇਤਿਹਾਸਿਕ ਵਿਆਹ ਕਰ ਦਿੰਦਾ ਹੈ ਜਿਸ ਬਾਰੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਦੋਸਤੋ, ਅਜਿਹਾ ਕੀ ਕਾਰਨ ਸੀ ਕਿ ਪਿਓ ਦੇ ਜਿਉਂਦਿਆਂ ਕਸੁੰਦਿਆਂ ਪੁੱਤਰ ਨੂੰ ਆਪਣੀ ਹੀ ਮਾਤਾ ਦੇ ਨਾਲ ਵਿਆਹ ਕਰਨਾ ਪੈ ਗਿਆ? ਆਖਿਰ ਅਜਿਹੀ ਕਿਹੜੀ ਗੱਲ ਸੀ, ਅਜਿਹੀ ਕਿਹੜੀ ਮਜਬੂਰੀ ਸੀ ਜੋ ਕਿ ਪਿੰਡ ਵਾਲੇ ਵੀ ਉਸ ਵਿਆਹ ਨੂੰ ਮੰਨ ਗਏ? ਦੋਸਤੋ, ਦੱਸਾਂਗੇ ਜੀ ਪੂਰੀ ਕਹਾਣੀ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਦਰਅਸਲ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਜੋ ਕਿ Jalandhar ਤੋਂ ਤਕਰੀਬਨ 26 ਕੁ ਕਿਲੋਮੀਟਰ ਦੂਰ ਹੈ, ਦੋਸਤੋ ਉੱਥੇ ਇੱਕ ਬਜ਼ੁਰਗ ਆਦਮੀ ਰਹਿੰਦਾ ਹੈ ਜਿਸ ਦਾ ਨਾਮ ਹੁੰਦਾ ਹੈ ਪ੍ਰੇਮ ਸਿੰਘ। ਦੋਸਤੋ, ਪ੍ਰੇਮ ਸਿੰਘ ਦੇ ਕੋਲ ਤਕਰੀਬਨ 55 ਕਿੱਲੇ ਜ਼ਮੀਨ ਦੇ ਹਨ ਅਤੇ ਬਹੁਤ ਤਕੜੀ ਉਸ ਦੀ ਪਿੰਡ ਦੇ ਵਿੱਚ ਪੈਠ ਹੈ। ਬਹੁਤ ਸੋਹਣੀ ਉਹਨਾਂ ਦੀ ਕੋਠੀ ਹੈ ਪਿੰਡ ਦੇ ਵਿੱਚ। ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਹੈ, ਬਸ ਇੱਕ ਕਮੀ ਉਹਨਾਂ ਨੂੰ ਪੱਕੀ ਗੋਲਦੀ ਹੈ, ਕਿਉਂਕਿ ਜੋ ਔਰਤ ਹੈ, ਜੋ ਘਰ ਦੇ ਵਿੱਚ ਇਕਲੌਤੀ ਮਾਤਾ ਹੈ ਹਰਜੀਤ ਦੀ, ਉਹ ਬਿਮਾਰ ਰਹਿੰਦੀ ਹੈ ਅਤੇ ਉਸ ਦੇ ਬਿਮਾਰੀ ਤੇ ਕਾਫੀ ਖਰਚਾ ਹੁੰਦਾ ਹੈ। ਹਾਲਾਂਕਿ ਬਹੁਤ ਅਮੀਰ ਹਨ, ਪੈਸੇ ਦੀ ਕੋਈ ਕਮੀ ਨਹੀਂ ਹੈ, ਫਿਰ ਵੀ ਖਰਚਾ ਇੰਨਾ ਕੁ ਜ਼ਿਆਦਾ ਹੈ, ਇੱਕ ਦੋ ਕਿੱਲੇ ਇਲਾਜ ਦੇ ਵਿੱਚ ਵਿਕ ਚੁੱਕੇ ਹਨ। ਦੋਸਤੋ, ਅਚਾਨਕ ਹੀ ਉਹਨਾਂ ਦੀ ਜ਼ਿੰਦਗੀ ਉਦੋਂ ਬਦਲ ਜਾਂਦੀ ਹੈ ਜਦੋਂ ਹਰਜੀਤ ਦੀ ਮਾਤਾ ਅਤੇ ਪ੍ਰੇਮ ਸਿੰਘ ਦੀ ਪਤਨੀ ਆਪਣੀ ਜਵਾਨੀ ਦੇ ਵਿੱਚ ਹੀ ਗੁਜ਼ਰ ਜਾਂਦੀ ਹੈ, ਦੁਨੀਆ ਤੋਂ ਚਲੀ ਜਾਂਦੀ ਹੈ। ਉਦੋਂ ਹਰਜੀਤ ਦੀ ਉਮਰ ਤਕਰੀਬਨ 4 ਕੁ ਸਾਲ ਦੀ ਹੈ। ਦੋਸਤੋ, ਪ੍ਰੇਮ ਸਿੰਘ ਆਪਣੇ ਮੁੰਡੇ ਨੂੰ ਇਕੱਲਿਆਂ ਹੀ ਪਾਲਣ ਦੀ ਕੋਸ਼ਿਸ਼ ਕਰਦਾ ਹੈ, ਆਪਣਾ ਜ਼ੋਰ ਲਗਾਉਂਦਾ ਹੈ, ਲੇਕਿਨ ਮਾਤਾ ਦੀ ਕਮੀ ਤਾਂ ਖਲਦੀ ਹੈ। ਦੋਸਤੋ, ਕਈ ਸਾਲ ਬੀਤ ਜਾਂਦੇ ਹਨ, ਕਿਉਂਕਿ ਦੁਨੀਆ ਤੋਂ ਡਰਦਾ ਹੈ ਅਤੇ ਆਪਣਾ ਦੂਜਾ ਵਿਆਹ ਨਹੀਂ ਕਰਨਾ ਚਾਹੁੰਦਾ। ਲੇਕਿਨ ਅੱਜ ਅਚਾਨਕ ਅਜਿਹਾ ਕੰਮ ਹੋਇਆ ਹੈ, ਅਜਿਹਾ ਦਿਨ ਆਇਆ ਹੈ ਜਦੋਂ ਹਰਜੀਤ ਆਪਣੇ ਸਕੂਲ ਵੈਨ ਦੇ ਵਿੱਚੋਂ ਉਤਰਿਆ ਹੈ, ਉਸ ਨੂੰ ਲੈਣ ਵਾਸਤੇ ਪ੍ਰੇਮ ਸਿੰਘ ਆਪ ਗੇਟ ਤੇ ਅੱਗੇ ਆਇਆ ਹੈ, ਆਪਣੇ ਬੱਚੇ ਨੂੰ ਗੋਦੀ ਚੱਕਦਾ ਹੈ, ਅੰਦਰ ਲੈ ਜਾਂਦਾ ਹੈ, ਬੇਟੇ ਨੂੰ ਪੁਚਕਾਰਦਾ ਹੋਇਆ ਸਾਰੇ ਦਿਨ ਬਾਰੇ ਪੁੱਛਦਾ ਹੈ, ਬੇਟਾ ਕਿਵੇਂ, ਕੀ ਗੱਲ ਹੈ, ਅੱਜ ਬੜਾ ਉਦਾਸ ਹੋਣ ਲੱਗਿਆ ਹੈ, ਅੱਜ ਤੇਰਾ ਮੂੰਹ ਲੱਥਾ ਹੋਇਆ ਹੈ, ਕੀ ਗੱਲ ਹੈ, ਅੱਜ ਅਜਿਹਾ ਕੀ ਹੋਇਆ, ਦੱਸ ਤਾਂ ਸਹੀ ਮੈਨੂੰ। ਦੋਸਤੋ, ਹਰਜੀਤ ਆਪਣੇ ਪਿਤਾ ਨੂੰ ਦੱਸਦਾ ਹੈ, ਪਿਤਾ ਜੀ ਅੱਜ ਮਦਰਸ ਡੇ ਸੀ। ਉਧਰੋਂ ਪ੍ਰੇਮ ਸਿੰਘ ਪੁੱਛਦਾ ਹੈ, ਆ ਭਲਾ ਕਿਹੜਾ ਫਲਾਣਾ ਡੇ ਹੈ, ਮਦਰਸ ਡੇ ਭਲਾ ਕੀ ਹੁੰਦਾ ਹੈ? ਦੋਸਤੋ, ਹਰਜੀਤ ਦੱਸਦਾ ਹੈ, ਪਾਪਾ ਇਹ ਮਦਰਸ ਡੇ ਯਾਨੀ ਮੰਮੀ ਵਾਲਾ ਦਿਨ, ਅੱਜ ਬਾਕੀ ਬੱਚਿਆਂ ਦੀ ਮੰਮੀ ਸਕੂਲ ਦੇ ਵਿੱਚ ਆਈ ਸੀ ਅਤੇ ਸਭ ਲੋਕ ਨੇ ਆਪਣੀ ਮੰਮੀ ਦੇ ਨਾਲ ਕੰਪੀਟੀਸ਼ਨ ਲੜਿਆ। ਉਧਰੋਂ ਰਣਜੀਤ ਦੀ ਮੰਮੀ ਸਭ ਤੋਂ ਪਹਿਲੇ ਨੰਬਰ ਤੇ ਆਈ, ਜਿਸ ਨੇ ਜੋ ਚਮਚੇ ਵਾਲਾ ਖੇਡ ਸੀ ਉਸ ਦੇ ਵਿੱਚ ਸਭ ਤੋਂ ਤੇਜ਼ੀ ਦਿਖਾਈ ਅਤੇ ਦੌੜ ਦੇ ਵਿੱਚ ਵੀ ਸਭ ਤੋਂ ਅੱਗੇ ਰਹੀ। ਇਸ ਤਰ੍ਹਾਂ ਰਣਜੀਤ ਦੀ ਮੰਮੀ ਸਭ ਤੋਂ ਜ਼ਿਆਦਾ ਅੱਗੇ ਸੀ। ਬਾਕੀ ਲੋਕਾਂ ਦੀ ਮੰਮੀਆਂ ਉਹਨਾਂ ਨੂੰ ਕਿੰਨਾ ਪਿਆਰ ਕਰਦੀਆਂ ਹਨ। ਮੇਰੇ ਕੋਲ ਘਰ ਦੇ ਵਿੱਚ ਨੌਕਰਾਣੀਆਂ ਹਨ ਜੋ ਕਿ ਧਿਆਨ ਰੱਖਦੀਆਂ ਹਨ ਅਤੇ ਖਾਣਾ ਬਣਾ ਕੇ ਦਿੰਦੀਆਂ ਹਨ, ਫਿਰ ਵੀ ਮੇਰੇ ਕੋਲ ਮਾਤਾ ਕਿਉਂ ਨਹੀਂ ਹੈ ਪਾਪਾ? ਮੇਰੀ ਮੰਮੀ ਨੂੰ ਕੀ ਹੋਇਆ ਸੀ, ਕਿੱਧਰ ਗਏ ਹਨ? ਕਿਉਂਕਿ ਜਦੋਂ ਮਾਤਾ ਗੁਜ਼ਰੀ ਹੈ ਉਦੋਂ ਬਹੁਤ ਛੋਟਾ ਸੀ, ਉਸਨੂੰ ਅੰਦਾਜ਼ਾ ਤਾਂ ਹੈ ਮੇਰੀ ਮਾਤਾ ਦੁਨੀਆ ਤੋਂ ਚਲੀ ਗਈ ਹੈ, ਲੇਕਿਨ ਬੱਚੇ ਨੂੰ ਸਮਝਾਉਣ ਵਾਸਤੇ ਵਾਰ-ਵਾਰ ਪ੍ਰੇਮ ਸਿੰਘ ਨੇ ਝੂਠ ਬੋਲਿਆ ਵੀ ਤੇਰੀ ਮਾਤਾ ਕਿਤੇ ਘੁੰਮਣ ਗਈ ਹੈ ਅਤੇ ਜਲਦ ਹੀ ਆ ਜਾਵੇਗੀ। ਦੋਸਤੋ, ਲਾਰਾ ਲਗਾਉਂਦਾ ਹੈ ਅਤੇ ਕਈ ਵਾਰ ਤਾਂ ਅੱਕਿਆ ਹੋਇਆ ਸੱਚ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਉਸ ਦੀ ਜ਼ਬਾਨ ਲੜਖੜਾ ਜਾਂਦੀ ਹੈ। ਦੋਸਤੋ, ਚਲੋ ਜੋ ਵੀ ਹੁੰਦਾ ਹੈ, ਪ੍ਰੇਮ ਸਿੰਘ ਆਪਣੇ ਬੱਚੇ ਨੂੰ ਸਮਝਾ ਦਿੰਦਾ ਹੈ, ਲੇਕਿਨ ਸਾਰੀ ਰਾਤ ਉਸ ਨੂੰ ਵੀ ਨੀਂਦ ਨਹੀਂ ਆਉਂਦੀ। ਉਹ ਵੀ ਸੋਚਾਂ ਦੇ ਵਿੱਚ ਪੈ ਚੁੱਕਿਆ ਹੈ ਕਿ ਆਹ ਕੀ ਗੱਲ ਹੋਈ, ਮੇਰੇ ਬੱਚੇ ਕੋਲ ਮਾਤਾ ਨਹੀਂ ਹੈ। ਮੈਂ ਤਾਂ ਸੋਚਦਾ ਸੀ ਨੌਕਰਾਣੀਆਂ ਮਿਲ ਕੇ ਸਾਰਾ ਕੰਮ ਕਰ ਦਿੰਦੀਆਂ ਹਨ, ਇਸ ਦਾ ਧਿਆਨ ਰੱਖਦੀਆਂ ਹਨ, ਮੈਂ ਵੀ ਇਸ ਨੂੰ ਪਿਆਰ ਦਿੰਦਾ ਹਾਂ, ਇਸ ਨੂੰ ਕਦੇ ਮਾਤਾ ਦੀ ਕਮੀ ਮਹਿਸੂਸ ਨਹੀਂ ਹੋਣੀ। ਇਹ ਤਾਂ ਬਿਲਕੁਲ ਗਲਤ ਗੱਲ ਹੈ। ਇਸ ਨੂੰ ਮਾਤਾ ਦੀ ਕਮੀ ਗੋੜ ਰਹੀ ਹੈ, ਮਹਿਸੂਸ ਹੋ ਰਹੀ ਹੈ, ਵਿਚਾਰਾ ਕਿੰਨਾ ਦੁਖੀ ਹੈ। ਮੈਨੂੰ ਇਸ ਬਾਰੇ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਅਗਲੇ ਹੀ ਦਿਨ ਜਦੋਂ ਸੱਥ ਦੇ ਵਿੱਚ ਬੈਠਾ ਹੈ, ਤਾਸ਼ ਖੇਡੀ ਜਾਂਦਾ ਹੈ ਆਪਣੇ ਨਾਲ ਦੇ ਦੋਸਤਾਂ ਨਾਲ, ਆਪਣੇ ਨਾਲ ਦੇ ਜੋ ਪਿੰਡ ਵਾਲੇ ਹਨ ਉਹਨਾਂ ਨਾਲ ਗੱਲਾਂ ਬਾਤਾਂ ਕਰ ਰਿਹਾ ਹੈ। ਦੋਸਤੋ, ਅਚਾਨਕ ਹੀ ਇੱਕ ਗੱਲ ਕਹਿ ਦਿੰਦਾ ਹੈ, ਸਾਰੀ ਆਪਣੀ ਮਨ ਦੀ ਗੱਲ ਸਾਰੀ ਉਹ ਪੰਚਾਇਤ ਜੋ ਬੈਠੀ ਹੈ, ਸੱਥ ਦੇ ਵਿੱਚ ਲੋਕ ਬੈਠੇ ਹਨ, ਉਹਨਾਂ ਦੇ ਸਾਹਮਣੇ ਰੱਖ ਦਿੰਦਾ ਹੈ, ਵੀਰੋ ਕੀ ਕਰੀਏ, ਮੇਰਾ ਬੜਾ ਹੀ ਦੁਖੀ ਹਾਂ, ਬਹੁਤ ਮੇਰੇ ਮਨ ਦੇ ਵਿੱਚ ਸਵਾਲ ਹਨ, ਆਖਿਰਕਾਰ ਇਸ ਦਾ ਹੱਲ ਕੀ ਹੈ? ਮਾਤਾ ਤਾਂ ਵਿਚਾਰੇ ਦੀ ਮਰ ਚੁੱਕੀ ਹੈ, ਹੁਣ ਮੈਂ ਹੀ ਹਾਂ ਉਸ ਦੀ ਜ਼ਿੰਦਗੀ ਦੇ ਵਿੱਚ, ਆਖਿਰਕਾਰ ਮੈਨੂੰ ਅਜਿਹਾ ਕੀ ਕਰਨਾ ਚਾਹੀਦਾ ਹੈ? ਇੰਨੇ ਦੇ ਵਿੱਚ ਹੀ ਕੋਲ ਬੈਠਾ ਜਸਵੰਤ ਬੋਲਦਾ ਹੈ ਕਿ ਲੈ ਮਿੱਤਰਾ, ਅਜਿਹੀ ਕਿਹੜੀ ਗੱਲ ਹੈ, ਲੋਕ ਦੂਜਾ ਵਿਆਹ ਕਰਦੇ ਹਨ, ਲੋਕ ਆਪਣੇ ਵਾਸਤੇ ਲੈ ਕੇ ਆਉਂਦੇ ਹਨ, ਆਪਣੇ ਰਸ ਵਾਸਤੇ ਲੋਕ ਕੁੜੀਆਂ ਲੈ ਕੇ ਆਉਂਦੇ ਹਨ, ਮਾਵਾਂ ਲੈ ਕੇ ਆਉਂਦੇ ਹਨ, ਲੇਕਿਨ ਲੋਕ ਆਪਣੇ ਰਸ ਵਾਸਤੇ ਪਤਨੀਆਂ ਲੈ ਕੇ ਆਉਂਦੇ ਹਨ, ਲੋਕ ਚਾਰ ਚਾਰ ਵਿਆਹ ਕਰ ਲੈਂਦੇ ਹਨ, ਤੂੰ ਤਾਂ ਦੂਜਾ ਵਿਆਹ ਕਰੇਂਗਾ, ਅਜਿਹੀ ਕਿਹੜੀ ਗੱਲ ਹੈ? ਲੇਕਿਨ ਪ੍ਰੇਮ ਬੋਲਦਾ ਹੈ, ਨਹੀਂ, ਲੇਕਿਨ ਮੈਂ ਤਾਂ ਆਪਣੀ ਪਤਨੀ ਦੇ ਵੱਲ ਵਫਾਦਾਰ ਸੀ, ਮੈਂ ਕਿਸੇ ਹੋਰ ਔਰਤ ਨੂੰ ਕਿਵੇਂ ਪਸੰਦ ਕਰ ਸਕਦਾ ਹਾਂ? ਮੇਰਾ ਜੀ ਨਹੀਂ ਮੰਨਦਾ, ਮੇਰਾ ਚਿੱਤ ਨਹੀਂ ਮੰਨਦਾ ਮੈਂ ਕੋਈ ਹੋਰ ਔਰਤ ਆਪਣੇ ਉਸੇ ਘਰ ਦੇ ਵਿੱਚ ਲੈ ਕੇ ਆਵਾਂ ਜਿੱਥੇ ਕਦੇ ਰਤਨ ਕੌਰ ਆਈ ਸੀ। ਦੋਸਤੋ, ਇੰਨੇ ਦੇ ਵਿੱਚ ਹੀ ਕੋਲ ਬੈਠਾ ਜਸਵੰਤ ਬੋਲਦਾ ਹੈ, ਲੈ ਇਹਦੇ ਵਿੱਚ ਕਿਹੜੀ ਗੱਲ ਹੈ, ਤੂੰ ਨਾ ਲੈ ਕੇ ਆ ਪਤਨੀ, ਕਿਉਂ ਕਰਾਣਾ ਹੈ ਕਿਸੇ ਪਤਨੀ ਨਾਲ ਦੂਜਾ ਵਿਆਹ? ਤਾਂ ਪ੍ਰੇਮ ਸਿੰਘ ਕਹਿੰਦਾ ਹੈ, ਤੇਰੀ ਗੱਲ ਮੈਂ ਸਮਝਿਆ ਨਹੀਂ, ਜੇ ਪਤਨੀ ਨਾਲ ਦੂਜਾ ਵਿਆਹ ਨਹੀਂ ਕਰਾਣਾ ਫਿਰ ਕਿਸ ਨਾਲ ਕਰਾਵਾਂ? ਤਾਂ ਅੱਗੋਂ ਉਹ ਜਸਵੰਤ ਬੋਲਦਾ ਹੈ, ਪਤਨੀ ਨਾਲ ਨਾ ਕਰਾ, ਤੂੰ ਮਾਂ ਲੈ ਆ, ਹਰਜੀਤ ਦੇ ਮੂੰਹ ਵੱਲ ਦੇਖ, ਕਿਉਂ ਤੂੰ ਸਿਰਫ ਪਤਨੀ ਭਾਲਦਾ ਹੈ? ਜੇਕਰ ਤੇਰੀ ਪਤਨੀ ਹੋਵੇਗੀ, ਹਰਜੀਤ ਦੀ ਮਾਂ ਵੀ ਤਾਂ ਹੋਵੇਗੀ। ਅਜਿਹੀ ਔਰਤ ਲਿਆ ਜੋ ਕਿ ਤੇਰੇ ਬੱਚੇ ਨੂੰ ਵੀ ਪਿਆਰ ਕਰੇ, ਭਾਵੇਂ ਸੋਹਣੀ ਨਾ ਹੋਵੇ, ਕੰਮਕਾਰ ਵੀ ਚਾਹੇ ਨਾ ਜਾਣਦੀ ਹੋਵੇ, ਲੇਕਿਨ ਤੇਰੇ ਬੱਚੇ ਨੂੰ ਪਿਆਰ ਕਰਨਾ ਚਾਹੀਦੀ ਹੈ। ਤੇਰੇ ਬੱਚੇ ਨੂੰ ਮਾਂ ਦਾ ਪਿਆਰ ਚਾਹੀਦਾ ਹੈ, ਨਾ ਕਿ ਘਰ ਦੇ ਕੰਮ, ਉਹ ਤਾਂ ਨੌਕਰਾਣੀਆਂ ਵੀ ਕਰ ਦਿੰਦੀਆਂ ਹਨ। ਦੋਸਤੋ, ਪ੍ਰੇਮ ਸਿੰਘ ਨੂੰ ਗੱਲ ਜਚ ਜਾਂਦੀ ਹੈ, ਸੋਚ ਲੈਂਦਾ ਹੈ ਵੀ ਅਜਿਹੀ ਔਰਤ ਮੈਂ ਲੱਭ ਕੇ ਹਟਾਂਗਾ। ਆਸ-ਪਾਸ ਦੇ ਲੋਕਾਂ ਕੋਲ, ਆਸ-ਪਾਸ ਦੇ ਪਿੰਡ ਵਾਲਿਆਂ ਤੱਕ ਗੱਲ ਪਹੁੰਚਾ ਦਿੰਦਾ ਹੈ, ਜੋ ਵੀ ਉਸਦੇ ਜਾਣਕਾਰ ਹਨ, ਵੀ ਮੈਂ ਦੂਜਾ ਵਿਆਹ ਕਰਨਾ ਹੈ, ਜੋ ਕੋਈ ਵੀ ਰਿਸ਼ਤਾ ਤਿਆਰ ਹੈ ਮੈਨੂੰ ਦੱਸ ਸਕਦਾ ਹੈ। ਦੋਸਤੋ, ਜਸਵੰਤ ਦੀ ਗੱਲ ਦਾ ਅਸਰ ਉਸ ਤੇ ਹੋਇਆ ਹੈ। ਪ੍ਰੇਮ ਸਿੰਘ ਨੇ ਸਾਰੇ ਪਾਸੇ ਰਿਸ਼ਤੇ ਭਿਜਵਾ ਦਿੱਤੇ ਹਨ। ਇੰਨੇ ਦੇ ਵਿੱਚ ਹੀ ਕਈ ਰਿਸ਼ਤੇ ਆਣੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਪ੍ਰੇਮ ਸਿੰਘ ਦੇ ਕੋਲ ਜ਼ਮੀਨ ਬਹੁਤ ਹੈ। ਜ਼ਮੀਨ ਦਾ ਲਾਲਚ ਵੱਡਿਆਂ ਵੱਡਿਆਂ ਨੂੰ ਖਿੱਚ ਲਿਆਉਂਦਾ ਹੈ। ਭਾਵੇਂ ਉਮਰ 80 ਸਾਲ ਦੀ ਕਿਉਂ ਨਾ ਹੋਵੇ, 20 ਸਾਲ ਦੀ ਨੌਜਵਾਨ ਕੁੜੀ ਜ਼ਮੀਨ ਦੇ ਕਰਕੇ ਮਿਲ ਜਾਂਦੀ ਹੈ ਅਤੇ ਆਹੀ ਹਾਲ ਹੁੰਦਾ ਹੈ। ਦੋਸਤੋ, ਕਈ ਕਈ ਸਾਲ ਛੋਟੀਆਂ ਪ੍ਰੇਮ ਸਿੰਘ ਤੋਂ ਰਿਸ਼ਤੇ ਆਣੇ ਸ਼ੁਰੂ ਹੋ ਜਾਂਦੇ ਹਨ, ਲੇਕਿਨ ਜਿਵੇਂ ਹੀ ਰਿਸ਼ਤੇ ਦੇਖਣ ਜਾਂਦਾ ਹੈ ਘਰਾਂ ਦੇ ਵਿੱਚ ਅਤੇ ਨਾਲ ਆਪਣੇ ਮੁੰਡੇ ਨੂੰ ਲੈ ਜਾਂਦਾ ਹੈ। ਦੋਸਤੋ, ਕਈ ਔਰਤਾਂ ਹਰਜੀਤ ਨੂੰ ਦੇਖਦੇ ਹੀ ਮੂੰਹ ਪਾਸਾ ਵੱਟ ਲੈਂਦੀਆਂ ਹਨ, ਸੋਚਦੀਆਂ ਹਨ ਵੀ ਇਹ ਤਾਂ ਮਤਰਿਆ ਮੁੰਡਾ ਹੈ, ਪਹਿਲਾਂ ਵਾਲੀ ਔਰਤ ਦਾ ਹੈ, ਮੈਂ ਆਪ ਬੱਚੇ ਕਰਾਂਗੀ, ਅਤੇ ਅਜਿਹੀਆਂ ਸ਼ਰਤਾਂ ਸਾਹਮਣੇ ਰੱਖ ਦਿੰਦੀਆਂ ਹਨ ਵੀ ਮੇਰਾ ਬੱਚਾ ਹੀ ਅੱਗੇ ਸਾਰੀ ਜ਼ਮੀਨ ਸੰਭਾਲੇਗਾ, ਹਰਜੀਤ ਨੂੰ ਮੈਂ ਕੁਝ ਨਹੀਂ ਦੇਣਾ। ਇਸ ਤਰ੍ਹਾਂ ਦੀ ਗੱਲਾਂ ਕਰਨ ਲੱਗ ਜਾਂਦੀਆਂ ਹਨ। ਇਹ ਗੱਲਾਂ ਬਿਲਕੁਲ ਵੀ ਪ੍ਰੇਮ ਸਿੰਘ ਨੂੰ ਰਾਸ ਨਹੀਂ ਆਉਂਦੀਆਂ। ਉੱਥੋਂ ਹੀ ਰਿਸ਼ਤਾ ਮੋੜ ਕੇ ਵਾਪਸ ਆ ਜਾਂਦਾ ਹੈ। ਕਈ ਰਿਸ਼ਤੇ ਇਸ ਤਰ੍ਹਾਂ ਠੁਕਰਾ ਦਿੰਦਾ ਹੈ। ਕਈ ਮਹੀਨੇ ਬੀਤ ਜਾਂਦੇ ਹਨ, ਲੇਕਿਨ ਕੋਈ ਵੀ ਢੰਗ ਦਾ ਰਿਸ਼ਤਾ ਜੋ ਕਿ ਉਸ ਨੂੰ ਜਚਦਾ ਹੋਵੇ ਅਤੇ ਜੋ ਕਿ ਹਾਲ ਮਿਲਦਾ ਹੋਵੇ, ਜੋ ਕਿ ਤਾਲ ਮਿਲਦਾ ਹੋਵੇ ਅਤੇ ਇਧਰੋਂ ਹਰਜੀਤ ਨੂੰ ਵੀ ਪਸੰਦ ਹੋਵੇ। ਦੋਸਤੋ, ਅਜਿਹੀ ਹੀ ਇੱਕ ਔਰਤ ਜਿਸ ਦਾ ਨਾਮ ਸਿਮਰਨ ਹੈ, ਜੋ ਕਿ ਕਾਫੀ ਜਵਾਨ ਹੈ, ਲੇਕਿਨ ਚਲੋ ਸਿਆਣੀ ਦਿਖਦੀ ਹੈ। ਦੋਸਤੋ, ਉਸ ਦੇ ਕੋਲ ਜਾਂਦੇ ਹਨ, ਘਰਦਿਆਂ ਨਾਲ ਗੱਲ ਕਰਦੇ ਹਨ ਅਤੇ ਜਿਵੇਂ ਹੀ ਸਾਹਮਣੇ ਆਉਂਦੀ ਹੈ ਅਤੇ ਉਹ ਵਿਚਾਰੀ ਜਵਾਨੀ ਦੇ ਵਿੱਚ ਹੀ ਵਿਧਵਾ ਹੋ ਚੁੱਕੀ ਸੀ। ਉਸ ਦੀ ਉਮਰ ਤਕਰੀਬਨ 24 ਕੁ ਸਾਲ ਦੀ ਹੈ। ਵਿਚਾਰੀ ਘਰੇ ਬੈਠੀ ਹੈ ਅਤੇ ਘਰ ਦੇ ਉਸ ਦਾ ਰਿਸ਼ਤਾ ਭਾਲਦੇ ਫਿਰਦੇ ਹਨ। ਦੋਸਤੋ, ਜ਼ਮੀਨ ਵੇਖਦੇ ਹਨ, ਜ਼ਮੀਨ ਕਾਫੀ ਜ਼ਿਆਦਾ ਹੈ, ਰਿਸ਼ਤੇ ਲਈ ਹਾਂ ਕਰ ਦਿੰਦੇ ਹਨ। ਇਧਰੋਂ ਜਿਵੇਂ ਹੀ ਹਰਜੀਤ ਉਸ ਔਰਤ ਦੇ ਕੋਲ, ਸਿਮਰਨ ਦੇ ਕੋਲ ਜਾਂਦਾ ਹੈ। ਸਿਮਰਨ ਉਸ ਨੂੰ ਗੋਦੀ ਵਿੱਚ ਚੱਕ ਦਿੰਦੀ ਹੈ ਅਤੇ ਪਿਆਰ ਦਿੰਦੀ ਹੈ, ਜਿਵੇਂ ਕਿ ਉਸ ਦਾ ਆਪਣਾ ਬੱਚਾ ਹੋਵੇ। ਬੜੇ ਪਿਆਰ ਨਾਲ ਉਸ ਨੂੰ ਖਿਡਾਉਂਦੀ ਹੈ। ਦੋਸਤੋ, ਇਹ ਗੱਲ ਦੇਖ ਕੇ ਜਿਹੜਾ ਪ੍ਰੇਮ ਸਿੰਘ ਹੈ, ਉਸ ਦਾ ਮਨ ਭਰ ਆਉਂਦਾ ਹੈ। ਉਸ ਨੂੰ ਲੱਗਦਾ ਹੈ ਜਿਵੇਂ ਕਿ ਮੇਰੀ ਪਹਿਲਾਂ ਵਾਲੀ ਪਤਨੀ ਆ ਗਈ ਹੋਵੇ। ਦੋਸਤੋ, ਇੰਜ ਲੱਗ ਰਿਹਾ ਸੀ ਜਿਵੇਂ ਕਿ ਕੋਈ ਮਤਰੇਈ ਮਾਂ ਨਹੀਂ, ਸਕੀ ਮਾਂ ਖੜੀ ਹੋਵੇ। ਦੋਸਤੋ, ਰਿਸ਼ਤੇ ਲਈ ਹਾਂ ਕਹਿ ਦਿੰਦਾ ਹੈ। ਥੋੜੇ ਹੀ ਦਿਨਾਂ ਬਾਅਦ ਚੁੰਨੀ ਚੜਾਵਾ ਕਰਕੇ ਜੋ ਵੀ ਚਾਰ ਰਿਸ਼ਤੇਦਾਰ ਆਏ ਹਨ, ਨਾਲ ਲਿਜਾ ਕੇ ਲਾਵਾਂ ਲੈ ਕੇ ਅਤੇ ਘਰ ਲਿਆਂਦਾ ਹੈ। ਦੋਸਤੋ, ਸਾਰੇ ਖੁਸ਼ ਹਨ ਵੀ ਚਲੋ ਸਭ ਰਿਸ਼ਤਾ ਹੋ ਗਿਆ ਹੈ, ਲੇਕਿਨ ਪਿੰਡ ਵਾਲੇ ਗੱਲਾਂ ਵੀ ਬਣਾ ਰਹੇ ਹਨ ਵੀ ਉਮਰ ਵਿੱਚ ਕਾਫੀ ਛੋਟੀ ਲਿਆਇਆ ਹੈ, ਆਪਣੇ ਮੁੰਡੇ ਤੋਂ ਸਿਰਫ 10 ਸਾਲ ਵੱਡੀ ਔਰਤ ਲਿਆਇਆ ਹੈ। ਕਮਾਲ ਦੀ ਗੱਲ ਹੈ ਦੋਸਤੋ, ਗੱਲਾਂ ਬਣਾਉਣ ਲੱਗ ਜਾਂਦੇ ਹਨ, ਕਿਉਂਕਿ ਲੋਕਾਂ ਦਾ ਕੰਮ ਹੁੰਦਾ ਹੈ ਗੱਲਾਂ ਬਣਾਉਣਾ। ਗੱਲਾਂ ਉਦੋਂ ਵੀ ਬਣਾਉਂਦੇ ਸਨ ਜਦੋਂ ਇੰਨੀ ਜ਼ਮੀਨ ਸੀ, ਦੂਜਾ ਵਿਆਹ ਨਹੀਂ ਕਰਾਇਆ, ਉਦੋਂ ਵੀ ਗੱਲਾਂ ਬਣਾਉਂਦੇ ਸਨ ਵੀ ਲੈ ਇੰਨੀ ਜ਼ਮੀਨ ਨੂੰ ਕੀ ਚੱਟਣਾ ਹੈ, ਜਦੋਂ ਤੂੰ ਦੂਜਾ ਵਿਆਹ ਕਰਾ ਕੇ ਆਪਣੇ ਮੁੰਡੇ ਨੂੰ ਸੁੱਖ ਨਹੀਂ ਦੇ ਸਕਦਾ, ਇੰਨੀ ਜ਼ਮੀਨ ਦਾ ਕੀ ਕਰੇਗਾ। ਅੱਜ ਫਿਰ ਉਹੀ ਲੋਕ ਗੱਲਾਂ ਬਣਾ ਰਹੇ ਹਨ ਵੀ ਜ਼ਮੀਨ ਦਾ ਲਾਲਚ ਦੇ ਕੇ ਆਪਣੇ ਤੋਂ ਅੱਧੀ ਉਮਰ ਦੀ ਕੁੜੀ ਵਿਆਹ ਕੇ ਲਿਆਇਆ ਹੈ। ਦੋਸਤੋ, ਲੋਕਾਂ ਦੀ ਜ਼ਬਾਨ ਨਹੀਂ ਫੜੀ ਜਾ ਸਕਦੀ, ਇਹੀ ਹਾਲ ਹੁੰਦਾ ਹੈ ਜੀ। ਲੇਕਿਨ ਸਮਾਂ ਬਲਵਾਨ ਹੈ, ਸਮੇਂ ਅੱਗੇ ਵੱਡੇ ਵੱਡੇ ਬਲਵਾਨ ਪਿੱਛੇ ਛੁੱਟ ਜਾਂਦੇ ਹਨ, ਸਮੇਂ ਅੱਗੇ ਸਭ ਲੋਕ ਚੂਰ ਹੋ ਜਾਂਦੇ ਹਨ। ਦੋਸਤੋ, ਅਚਾਨਕ ਹੀ ਜਿਹੜਾ ਪ੍ਰੇਮ ਸਿੰਘ ਹੈ, ਉਸ ਦੀ ਤਬੀਅਤ ਖਰਾਬ ਰਹਿਣ ਲੱਗ ਜਾਂਦੀ ਹੈ। ਇਧਰੋਂ ਮੁੰਡਾ ਹਰਜੀਤ ਵੀ ਵੱਡਾ ਹੋ ਰਿਹਾ ਹੈ। ਸਿਮਰਨ ਵੀ ਆਪਣੇ ਘਰ ਵਾਲੇ ਦਾ, ਪ੍ਰੇਮ ਸਿੰਘ ਦਾ ਪੂਰਾ ਧਿਆਨ ਰੱਖਦੀ ਹੈ ਅਤੇ ਉਸ ਨੂੰ ਚੰਗੇ ਤੋਂ ਚੰਗੇ ਡਾਕਟਰਾਂ ਕੋਲ ਲੈ ਕੇ ਜਾਂਦੀ ਹੈ, ਲੇਕਿਨ ਉਸ ਦੀ ਤਬੀਅਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਆਉਂਦਾ। ਵੱਡੇ ਵੱਡੇ ਡਾਕਟਰ ਹੱਥ ਚੱਕ ਜਾਂਦੇ ਹਨ। ਮੰਜੇ ਤੇ ਪੈ ਗਿਆ ਹੈ ਅਤੇ ਨੌਕਰ ਚਾਕਰ ਉਸ ਦੇ ਸਿਰ ਤੇ ਹਨ। ਉਸ ਦਾ ਧਿਆਨ ਰੱਖਣ ਵਾਸਤੇ ਕਈ ਲੋਕ ਹਨ, ਰਿਸ਼ਤੇਦਾਰ ਵੀ ਆਉਂਦੇ ਹਨ। ਦੋਸਤੋ, ਹਰਜੀਤ ਵੀ ਆਪਣੇ ਪਿਤਾ ਦਾ ਧਿਆਨ ਰੱਖਦਾ ਹੈ। ਹੁਣ ਤਕਰੀਬਨ ਉਸ ਦੀ ਉਮਰ 21.5 ਸਾਲ ਹੋ ਗਈ ਹੈ। ਗੱਭਰੂ ਜਵਾਨ ਲੱਗਦਾ ਹੈ, ਕਾਲਜ ਦੇ ਵਿੱਚ ਪੜ੍ਹਦਾ ਹੈ। ਦੋਸਤੋ, ਕਾਲਜ ਦੀ ਪੜ੍ਹਾਈ ਦੇ ਨਾਲ ਨਾਲ ਆਪਣੇ ਘਰ ਦੇ ਵਿੱਚ ਵੀ ਆਪਣੇ ਪਿਤਾ ਦਾ ਧਿਆਨ ਰੱਖਦਾ ਹੈ ਅਤੇ ਆਪਣੀ ਜਿਹੜੀ ਮਾਤਾ ਹੈ ਸਿਮਰਨ, ਉਸ ਦੇ ਨਾਲ ਵੀ ਕਾਫੀ ਮੋਹ ਪਿਆਰ ਹੈ। ਜਿਵੇਂ ਕਿ ਇੱਕੋ ਘਰ ਦੇ ਵਿੱਚ ਦੋਵੇਂ ਵੱਡੇ ਪਏ ਹੋਣ, ਜਿਵੇਂ ਕਿ ਦੋਵੇਂ ਇੱਕੋ ਘਰ ਦੇ ਵਿੱਚ ਪਲੇ ਹੁੰਦੇ ਹੈ, ਇਸ ਤਰ੍ਹਾਂ ਦੋਵਾਂ ਦੇ ਵਿਚਕਾਰ ਬਹੁਤ ਪਿਆਰ ਮੁਹੱਬਤ ਹੈ। ਦੋਵੇਂ ਇੱਕ ਦੂਜੇ ਨੂੰ ਕਾਫੀ ਪਸੰਦ ਕਰਦੇ ਹਨ। ਜਦੋਂ ਕੋਈ ਵੀ ਇੱਕ ਦੂਜੇ ਨੂੰ ਲੰਬੇ ਸਮੇਂ ਤੱਕ ਨਾ ਦੇਖੇ, ਉਤਾਵਲੇ ਹੁੰਦੇ ਹਨ। ਪ੍ਰੇਮ ਸਿੰਘ ਸੋਚਦਾ ਹੈ, ਵਧੀਆ ਗੱਲ ਹੈ, ਮਾਂ ਪੁੱਤ ਦੇ ਵਿੱਚ ਬਹੁਤ ਸੋਹਣਾ ਪਿਆਰ ਹੈ। ਲੇਕਿਨ ਇਸ ਦੇ ਪਿੱਛੇ ਦੀ ਹਕੀਕਤ ਸ਼ਾਇਦ ਉਸ ਨੂੰ ਹਿਲਾ ਦੇਣ ਵਾਲੀ ਸੀ, ਜੋ ਕਿ ਉਸ ਦੀ ਸਮਝ ਤੋਂ ਬਾਹਰ ਸੀ। ਪ੍ਰੇਮ ਸਿੰਘ ਮੰਜੇ ਤੇ ਪੈ ਜਾਂਦਾ ਹੈ। ਦੋਸਤੋ, ਹੌਲੀ ਹੌਲੀ ਉਸ ਦਾ ਹਿੱਲਣਾ ਵੀ ਦੁੱਭਰ ਹੋ ਜਾਂਦਾ ਹੈ। ਲਗਭਗ ਕਈ ਸਾਲਾਂ ਤੋਂ ਐਸੇ ਹੀ ਹਾਲਾਤ ਦੇ ਵਿੱਚ ਪਿਆ ਹੈ। ਡਾਕਟਰ ਘਰੇ ਆਉਂਦੇ ਹਨ, ਉਸ ਨੂੰ ਇੰਜੈਕਸ਼ਨ ਲਗਾਉਂਦੇ ਹਨ, ਬੋਤਲਾਂ ਚੜਾਉਂਦੇ ਹਨ। ਕਈ ਆਪਰੇਸ਼ਨ ਉਸ ਦੇ ਹੋ ਚੁੱਕੇ ਹਨ, ਕਈ ਸਰਜਰੀਆਂ ਉਸ ਦੀਆਂ ਹੋ ਚੁੱਕੀਆਂ ਹਨ, ਲੇਕਿਨ ਕੋਈ ਵੀ ਉਸ ਦਾ ਇਲਾਜ, ਕੋਈ ਵੀ ਉਸ ਦਾ ਹੱਲ ਨਹੀਂ ਲੱਭਿਆ ਅਤੇ ਢੰਗ ਤਰ੍ਹਾਂ ਇਲਾਜ ਨਹੀਂ ਹੋਇਆ। ਦਿਨੋਂ ਦਿਨ ਸਿਹਤ ਵਿਗੜਦੀ ਜਾਂਦੀ ਹੈ।
ਦੋਸਤੋ, ਇੰਨੇ ਦੇ ਵਿੱਚ ਹੀ ਸਿਮਰਨ ਦੇ ਉੱਪਰ ਪਿੰਡ ਵਾਲੇ ਕਈ ਲੋਕ ਮਾੜੀਆਂ ਨਿਗਾਹਾਂ ਰੱਖਣੀਆਂ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਘਰ ਵਾਲਾ ਉਸ ਦਾ ਲੰਬੇ ਸਮੇਂ ਤੋਂ ਬਿਮਾਰ ਹੈ ਅਤੇ ਸਿਮਰਨ ਵਿਚਾਰੀ ਜਵਾਨ ਹੈ ਅਤੇ ਜਵਾਨੀ ਦੇ ਵਿੱਚ ਹੀ ਉਦੋਂ ਵਿਧਵਾ ਹੋ ਗਈ ਸੀ। ਦੋਸਤੋ, ਕਈ ਸਾਲ ਬੀਤ ਚੁੱਕੇ ਹਨ ਵਿਆਹ ਨੂੰ, ਲੇਕਿਨ ਜਦੋਂ ਦਾ ਪ੍ਰੇਮ ਸਿੰਘ ਬਿਮਾਰ ਹੋਇਆ ਹੈ, ਉਦੋਂ ਦੇ ਲੋਕ ਉਸ ਤੇ ਮਾੜੀ ਨਿਗਾਹ ਰੱਖ ਰਹੇ ਹਨ। ਕਈ ਲੋਕ ਉਸ ਨਾਲ ਗੰਦੀਆਂ ਗੰਦੀਆਂ ਹਰਕਤਾਂ ਤੁਰੀ ਜਾਂਦੀ ਨੂੰ ਕਰਦੇ ਹਨ। ਉਹ ਕਈਆਂ ਦੇ ਮੂੰਹ ਤੋੜ ਜਵਾਬ ਦੇ ਚੁੱਕੀ ਹੈ, ਲੇਕਿਨ ਲੋਕ ਹਨ ਕਿ ਮੰਨਦੇ ਨਹੀਂ ਹਨ। ਸਾਰੀ ਗੱਲਾਂ ਹਰਜੀਤ ਆਪਣੀ ਅੱਖਾਂ ਨਾਲ ਦੇਖ ਰਿਹਾ ਹੈ, ਕਿਉਂਕਿ ਉਹ ਵੀ ਜਵਾਨ ਹੈ, ਸਭ ਗੱਲਾਂ ਸਮਝਦਾ ਹੈ। ਉਸ ਨੂੰ ਸਭ ਪਤਾ ਹੈ ਵੀ ਮੇਰੀ ਪਿੱਠ ਪਿੱਛੇ ਅਤੇ ਮੇਰੇ ਨਾਲ ਇਹ ਸਭ ਕੁਝ ਕੀ ਕੀ ਹੋ ਰਿਹਾ ਹੈ। ਦੋਸਤੋ, ਹਰਜੀਤ ਕਈਆਂ ਦਾ ਆਪ ਇਲਾਜ ਕਰ ਚੁੱਕਿਆ ਹੈ, ਘਰੇ ਜਾ ਜਾ ਕੇ ਉਹਨਾਂ ਨੂੰ ਸਿੱਧਾ ਕਰ ਚੁੱਕਿਆ ਹੈ, ਲੇਕਿਨ ਲੋਕਾਂ ਦਾ ਮੂੰਹ ਬੰਦ ਕਰਨਾ ਬੜਾ ਔਖਾ ਹੈ। ਨਾ ਤਾਂ ਜ਼ੋਰ ਜ਼ਬਰਦਸਤੀ ਨਾਲ, ਨਾ ਹੀ ਇਸ ਤਰ੍ਹਾਂ ਮੂੰਹ ਤੋੜ ਜਵਾਬ ਦੇਣ ਦੇ ਨਾਲ ਲੋਕਾਂ ਦਾ ਮੂੰਹ ਬੰਦ ਹੁੰਦਾ ਹੈ। ਦੋਸਤੋ, ਅੱਜ ਕੱਲ੍ਹ ਲੋਕਾਂ ਦੀ ਮਾੜੀ ਨਿਗਾਹ ਨੂੰ ਰੋਕਣਾ ਬੜਾ ਮੁਸ਼ਕਲ ਹੈ। ਇਹੀ ਹਾਲ ਹੁੰਦਾ ਹੈ ਜੀ ਉਸ ਘਰ ਦਾ। ਉਸ ਘਰ ਤੇ ਚੀਲ ਵਾਂਗੂ, ਗਿੱਧਾਂ ਵਾਂਗੂ ਉਸ ਘਰ ਦੇ ਉੱਪਰ ਮਾੜੀ ਨਿਗਾਹ ਰੱਖਣ ਵਾਲੇ ਲੋਕ ਤਾਕ ਦੇ ਵਿੱਚ ਬੈਠੇ ਹਨ। ਦੋਸਤੋ, ਇੰਨਾ ਸਮਾਂ ਬੀਤਦਾ ਜਾਂਦਾ ਹੈ। ਹਰਜੀਤ ਹੁਣ ਜ਼ਿਆਦਾ ਸਮਾਂ ਆਪਣੇ ਘਰ ਦੇ ਵਿੱਚ ਆਪਣੀ ਮਾਤਾ, ਆਪਣੇ ਪਿਤਾ ਦੇ ਨਾਲ ਬਿਤਾਉਂਦਾ ਹੈ। ਦੋਸਤੋ, ਪ੍ਰੇਮ ਸਿੰਘ ਆਪਣੇ ਮੁੰਡੇ ਨੂੰ ਆਖਦਾ ਹੈ, ਪੁੱਤਰਾ, ਮੈਂ ਇਸ ਦੁਨੀਆ ਤੋਂ ਚਲਾ ਜਾਣਾ ਹੈ, ਕਿਉਂ ਨਾ ਤੂੰ ਕਿਸੇ ਢੰਗ ਦੀ ਕੁੜੀ ਨਾਲ, ਕਿਸੇ ਢੰਗ ਦੀ ਔਰਤ ਦੇ ਨਾਲ ਪਸੰਦ ਕਰਕੇ ਵਿਆਹ ਕਰ ਲੈ। ਜਿੱਥੇ ਵੀ ਤੂੰ ਉਂਗਲ ਕਰੇਂਗਾ, ਜਿਸ ਕੁੜੀ ਤੇ ਇੱਕ ਵਾਰ ਕਹਿ ਦੇਂਗਾ, ਉੱਥੇ ਤੇਰਾ ਵਿਆਹ ਕਰ ਦਾਂਗਾ। ਭਾਵੇਂ ਜਿੰਨਾ ਮਰਜ਼ੀ ਤਕੜਾ ਘਰ ਹੋਵੇ, ਭਾਵੇਂ ਜਿੰਨਾ ਮਰਜ਼ੀ ਮਾੜਾ ਘਰ ਹੋਵੇ, ਮੈਂ ਨਹੀਂ ਜਾਣਦਾ, ਬਸ ਮੈਨੂੰ 6 ਮਹੀਨਿਆਂ ਦੇ ਵਿੱਚ ਆਪਣੀ ਨੂੰਹ ਰਾਣੀ ਦਿਖਾ ਦੇ। ਮੈਂ ਆਪਣੇ ਪੋਤਿਆਂ ਦਾ ਮੂੰਹ ਦੇਖ ਕੇ ਮਰਨਾ ਚਾਹੁੰਦਾ ਹਾਂ। ਮੈਂ ਤੇਰੇ ਸਿਰ ਤੇ ਸਿਹਰਾ ਦੇਖ ਕੇ ਇੱਥੋਂ ਜਾਣਾ ਚਾਹੁੰਦਾ ਹਾਂ, ਬਸ ਮੇਰੀ ਇੰਨੀ ਇੱਛਾ ਪੂਰੀ ਕਰ ਦੇ। ਦੋਸਤੋ, ਹਰਜੀਤ ਸੋਚਾਂ ਵਿੱਚ ਪੈ ਜਾਂਦਾ ਹੈ, ਹਾਂ ਭਰ ਦਿੰਦਾ ਹੈ, ਕੋਈ ਗੱਲ ਨਹੀਂ ਪਿਤਾ ਜੀ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਤੁਸੀਂ ਕਰੋ। ਦੋਸਤੋ, ਪ੍ਰੇਮ ਸਿੰਘ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਕੇ, ਜਿਨ੍ਹਾਂ ਨੂੰ ਉਸਨੇ ਪਹਿਲਾਂ ਕਿਹਾ ਸੀ, ਆਪਣਾ ਵਿਆਹ ਕਰਾਇਆ ਸੀ, ਅੱਜ ਆਪਣੇ ਮੁੰਡੇ ਵਾਸਤੇ ਜਗ੍ਹਾ ਜਗ੍ਹਾ ਰਿਸ਼ਤੇ ਭੇਜ ਰਿਹਾ ਹੈ। ਦੋਸਤੋ, ਜਗ੍ਹਾ ਜਗ੍ਹਾ ਰਿਸ਼ਤੇ ਭੇਜਦਾ ਹੈ, ਲੇਕਿਨ ਹਰਜੀਤ ਕਦੇ ਕਿਸੇ ਵਿੱਚ, ਕਦੇ ਕਿਸੇ ਵਿੱਚ ਕੋਈ ਨਾ ਕੋਈ ਕਮੀ ਕੱਢ ਦਿੰਦਾ ਹੈ। ਉਸ ਨੂੰ ਕੋਈ ਵੀ ਔਰਤ ਪਸੰਦ ਨਹੀਂ ਆ ਰਹੀ। ਦਰਅਸਲ ਉਸ ਨੂੰ ਤਾਂ ਸਭ ਔਰਤਾਂ ਵਿੱਚ ਆਪਣੀ ਮਾਤਾ ਸਿਮਰਨ ਵਰਗੀ ਕੁੜੀ ਚਾਹੀਦੀ ਸੀ, ਜੋ ਕਿ ਕਿਤੋਂ ਵੀ ਨਹੀਂ ਲੱਭ ਰਹੀ। ਦਰਅਸਲ ਉਹਨਾਂ ਦੇ ਵਿਚਕਾਰ ਜੋ ਕੁਝ ਬਣ ਚੁੱਕਿਆ ਸੀ, ਜੋ ਕੁਝ ਪਨਪ ਰਿਹਾ ਸੀ, ਸ਼ਾਇਦ ਉਸ ਨੂੰ ਸਮਝਣਾ ਆਮ ਲੋਕਾਂ ਦੇ ਵੱਸ ਦੀ ਗੱਲ ਨਹੀਂ ਸੀ। ਦੋਸਤੋ, ਬੜਾ ਲੰਬਾ ਸਮਾਂ ਬੀਤ ਜਾਂਦਾ ਹੈ ਅਤੇ ਹਰਜੀਤ ਕਿਸੇ ਵੀ ਵਿਆਹ ਲਈ, ਕਿਸੇ ਵੀ ਰਿਸ਼ਤੇ ਲਈ ਹਾਂ ਨਹੀਂ ਭਰਦਾ। ਪ੍ਰੇਮ ਸਿੰਘ ਚਿੰਤਾ ਦੇ ਵਿੱਚ ਹੈ। ਪ੍ਰੇਮ ਸਿੰਘ ਬੜਾ ਸੋਚਦਾ ਹੈ ਵੀ ਇੱਥੇ ਹੁਣ ਕੀ ਕੀਤਾ ਜਾਵੇ ਅਤੇ ਇੱਕ ਦਿਨ ਅਚਾਨਕ ਉਸ ਦੀ ਹਾਲਤ ਬਿਲਕੁਲ ਵਿਗੜ ਚੁੱਕੀ ਹੈ, ICU ਦੇ ਵਿੱਚ ਭਰਤੀ ਹੋ ਜਾਂਦਾ ਹੈ। ਹੁਣ ਸਭ ਲੋਕ ਕਹਿ ਰਹੇ ਹਨ, ਪ੍ਰੇਮ ਸਿੰਘ ਬਸ ਕੁਝ ਦਿਨਾਂ ਦਾ ਮਹਿਮਾਨ ਹੈ, ਲੇਕਿਨ ਕੁਝ ਦਿਨ ਕੁਝ ਮਹੀਨਿਆਂ ਦੇ ਵਿੱਚ ਬੀਤ ਜਾਂਦੇ ਹਨ। ਉਹ ਹੁਣ ਮੰਜੇ ਤੋਂ ICU ਤੇ ਸ਼ਿਫਟ ਹੋ ਚੁੱਕਿਆ ਹੈ। ਘਰ ਦੇ ਵਿੱਚ ਹੀ ਉਸ ਨੂੰ ਇੱਕ ਸਪੈਸ਼ਲ ਰੂਮ ਦੇ ਦਿੱਤਾ ਹੈ, ਜਿਸ ਦੇ ਵਿੱਚ ਡਾਕਟਰ ਅਤੇ ਨਰਸ 24 ਘੰਟੇ ਲਗਭਗ ਰਹਿੰਦੇ ਹਨ ਅਤੇ ਉਸ ਦਾ ਇਲਾਜ ਕਰਦੇ ਰਹਿੰਦੇ ਹਨ। ਕੋਮਾ ਦੇ ਵਿੱਚ ਚਲਾ ਗਿਆ ਹੈ। ਦੋਸਤੋ, ਇੰਨੇ ਹਾਲਾਤ ਮਾੜੇ ਹੋਣ ਤੋਂ ਬਾਅਦ ਸਿਮਰਨ ਤੇ ਪਿੰਡ ਵਾਲੇ ਹੋਰ ਜ਼ਿਆਦਾ ਮਾੜੀ ਨਿਗਾਹ ਰੱਖਣ ਲੱਗੇ ਹਨ। ਹੁਣ ਇਹਨਾਂ ਲੋਕਾਂ ਤੋਂ ਤੰਗ ਆ ਚੁੱਕਿਆ ਹੈ। ਸਭ ਲੋਕ ਉਸ ਨੂੰ ਆਹੀ ਸਲਾਹ ਦਿੰਦੇ ਹਨ ਵੀ ਹੁਣ ਪ੍ਰੇਮ ਸਿੰਘ ਤਾਂ ਬਸ ਮਰੇ ਵਰਗਾ ਹੈ, ਹੁਣ ਸਿਮਰਨ ਨੂੰ ਸ਼ਾਇਦ ਦੂਜਾ ਵਿਆਹ ਕਰ ਲੈਣਾ ਚਾਹੀਦਾ ਹੈ, ਜੇਕਰ ਇਸ ਲੋਕ ਲੱਜਾ ਤੋਂ ਬਚਣਾ ਹੈ, ਜੇਕਰ ਲੋਕਾਂ ਦੀਆਂ ਮਾੜੀਆਂ ਨਿਗਾਹਾਂ ਤੋਂ ਬਚਣਾ ਹੈ। ਦੋਸਤੋ, ਸਭ ਲੋਕ ਆਹੀ ਸਲਾਹ ਦਿੰਦੇ ਹਨ, ਲੇਕਿਨ ਸਿਮਰਨ ਕਿਸੇ ਵੀ ਹਾਲਤ ਦੇ ਵਿੱਚ ਆਪਣੇ ਘਰ ਵਾਲੇ ਨੂੰ, ਆਪਣੇ ਮੁੰਡੇ ਨੂੰ ਕਿਸੇ ਵੀ ਹਾਲਤ ਵਿੱਚ ਛੱਡਣਾ ਨਹੀਂ ਚਾਹੁੰਦੀ ਸੀ, ਕਿਉਂਕਿ ਉਹ ਵੀ ਹਰਜੀਤ ਨੂੰ ਕਾਫੀ ਪ੍ਰੇਮ ਕਰਦੀ ਸੀ। ਉਹ ਵੀ ਚਾਹੁੰਦੀ ਸੀ ਵੀ ਮੈਂ ਐਸੇ ਘਰ ਦੇ ਵਿੱਚ ਰਹਿ ਕੇ ਪ੍ਰੇਮ ਸਿੰਘ ਦੀ ਕਾਫੀ ਸੇਵਾ ਕਰਾਂ ਅਤੇ ਹਰਜੀਤ ਦਾ ਧਿਆਨ ਰੱਖਾਂ। ਦੋਸਤੋ, ਅਚਾਨਕ ਹੀ ਇੱਕ ਦਿਨ ਸਵੇਰੇ ਸਵੇਰੇ ਸਿਮਰਨ ਚਾਹ ਬਣਾ ਰਹੀ ਹੈ ਅਤੇ ਹਰਜੀਤ ਉਸਦੇ ਕੋਲ ਆਂਦਾ ਹੈ ਅਤੇ ਉਸ ਨੂੰ ਆਖਦਾ ਹੈ, ਸਿਮਰਨ, ਮੈਨੂੰ ਗਲਤ ਨਾ ਸਮਝੀਂ। ਹੁਣ ਸਿਮਰਨ ਹੈਰਾਨ ਹੈ ਵੀ ਮੈਨੂੰ ਮੇਰੇ ਨਾਮ ਤੋਂ ਕਿਉਂ ਬੁਲਾ ਰਿਹਾ ਹੈ, ਕਮਾਲ ਦੀ ਗੱਲ ਹੈ, ਅੱਗੇ ਪਿੱਛੇ ਤਾਂ ਮੈਨੂੰ ਮਾਤਾ ਕਹਿੰਦਾ ਸੀ। ਦੋਸਤੋ, ਸਿਮਰਨ ਨੂੰ ਆਖਦਾ ਹੈ ਵੀ ਮੈਂ ਤੈਨੂੰ ਪਸੰਦ ਕਰਦਾ ਹਾਂ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਜਦੋਂ ਦੀ ਤੁਸੀਂ ਇਸ ਘਰ ਦੇ ਵਿੱਚ ਆਏ ਹੋ, ਮੈਂ ਤੁਹਾਨੂੰ ਇੱਕ ਜੀਵਨ ਸਾਥੀ ਵਜੋਂ ਦੇਖਿਆ ਹੈ। ਮੈਂ ਭਾਵੇਂ ਲੋਕ ਕੁਝ ਵੀ ਕਹਿਣ, ਬਸ ਮੈਂ ਤੁਹਾਡਾ ਸਾਥ ਨਹੀਂ ਛੱਡਾਂਗਾ, ਮੈਂ ਤੁਹਾਡੇ ਨਾਲ ਬਣ ਕੇ ਰਹਾਂਗਾ ਅਤੇ ਤੁਹਾਡਾ ਜ਼ਿੰਦਗੀ ਭਰ ਸਾਥ ਨਿਭਾਵਾਂਗਾ। ਬਸ ਮੈਨੂੰ ਇੱਕ ਮੌਕਾ ਦੇ ਦਿਓ। ਸਿਮਰਨ ਬਿਲਕੁਲ ਆਪਣੇ ਪੈਰ ਚੱਕ ਜਾਂਦੀ ਹੈ, ਕਹਿ ਦਿੰਦੀ ਹੈ, ਇਹ ਬਿਲਕੁਲ ਗਲਤ ਹੈ, ਸਮਾਜ ਦੇ ਰੀਤੀ ਰਿਵਾਜਾਂ ਤੋਂ ਖਿਲਾਫ ਹੈ। ਭਾਵੇਂ ਮੇਰਾ ਘਰ ਵਾਲਾ ਮਰਨ ਵਾਲਾ ਹੈ, ਲੇਕਿਨ ਫਿਰ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦੀ। ਲੋਕ ਕੀ ਕਹਿਣਗੇ? ਹਾਂ, ਮੈਂ ਤੈਨੂੰ ਪਸੰਦ ਕਰਦੀ ਹਾਂ, ਤੂੰ ਮੇਰੇ ਲਗਭਗ ਹਾਣ ਦਾ ਹੀ ਹੈ, ਲੇਕਿਨ ਫਿਰ ਵੀ ਲੋਕ ਕੀ ਕਹਿਣਗੇ? ਲੋਕਾਂ ਦਾ ਮੈਨੂੰ ਬਹੁਤ ਡਰ ਲੱਗਦਾ ਹੈ ਅਤੇ ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ। ਕੁਝ ਦਿਨ ਬੀਤ ਜਾਂਦੇ ਹਨ। ਸਿਮਰਨ ਨਾਲ ਇੱਕ ਦਿਨ ਬਾਜ਼ਾਰ ਦੇ ਵਿੱਚ ਵਾਕਿਆ ਹੋ ਜਾਂਦਾ ਹੈ, ਜਦੋਂ ਉਸ ਨੂੰ ਉਸੇ ਦੀ ਉਮਰ ਦੇ ਕੁਝ ਪਿੰਡ ਵਾਲੇ ਲੋਕ ਪਿੰਡ ਦੇ ਹੀ ਬਾਜ਼ਾਰ ਦੇ ਵਿੱਚ ਛੇੜ ਦਿੰਦੇ ਹਨ। ਦੋਸਤੋ, ਇਧਰੋਂ ਹਰਜੀਤ ਭੱਜਿਆ ਆਂਦਾ ਹੈ, ਉਹਨਾਂ ਲੋਕਾਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਹੈ। ਸਿਮਰਨ ਰੋਕਦੀ ਹੈ, ਕਹਿ ਦਿੰਦੀ ਹੈ ਇਹਨਾਂ ਦਾ ਰੋਜ਼ ਦਾ ਹੈ ਅਤੇ ਇਸ ਤਰ੍ਹਾਂ ਕਰੇ ਨਾਲ ਆਪਣੀ ਜਿਹੜੀ ਇੱਜ਼ਤ ਹੈ ਉਹ ਮਿੱਟੀ ਦੇ ਵਿੱਚ ਮਿਲ ਜਾਂਦੀ ਹੈ। ਉਹਨਾਂ ਦਾ ਕੁਝ ਨਹੀਂ ਵਿਗੜਦਾ, ਉਹਨਾਂ ਦਾ ਤਾਂ ਕੰਮ ਹੀ ਆ ਹੈ ਅਤੇ ਸ਼ਰਾਬਾਂ ਪੀ ਕੇ ਇਸ ਤਰ੍ਹਾਂ ਕਰਦੇ ਹਨ। ਦੋਸਤੋ, ਚਲੇ ਆਉਂਦੇ ਹਨ ਦੋਵੇਂ ਘਰੇ ਵਾਪਸ। ਸਿਮਰਨ ਸੋਚਾਂ ਦੇ ਵਿੱਚ ਪੈ ਗਈ ਹੈ, ਜੇਕਰ ਇਹਨਾਂ ਲੋਕਾਂ ਦਾ ਮੂੰਹ ਬੰਦ ਕਰਨਾ ਹੈ, ਜੇਕਰ ਸਮਾਜ ਨੂੰ ਟਿਕਾਉਣਾ ਹੈ ਤਾਂ ਕੁਝ ਨਾ ਕੁਝ ਤਾਂ ਕਰਨਾ ਪਵੇਗਾ। ਹਾਲਾਂਕਿ ਮੈਂ ਕਿੰਨੇ ਦਿਨ ਇਸ ਤਰ੍ਹਾਂ ਆਪਣੀ ਜ਼ਿੰਦਗੀ ਕੱਟ ਸਕਦੀ ਹਾਂ। ਦੋਸਤੋ, ਹਰਜੀਤ ਨੂੰ ਬੁਲਾ ਕੇ ਵਿਆਹ ਲਈ ਹਾਂ ਕਰ ਦਿੰਦੀ ਹੈ। ਇਧਰੋਂ ਗ੍ਰੰਥੀ ਸਿੰਘ ਕੋਲ ਜਾਂਦੇ ਹਨ ਅਤੇ ਵਿਆਹ ਲਈ ਪੁੱਛਦੇ ਹਨ, ਆਪਣੇ ਪਿਤਾ ਪ੍ਰੇਮ ਸਿੰਘ ਨੂੰ ਪੁੱਛਦੇ ਹਨ ਵੀ ਇਸ ਤਰ੍ਹਾਂ ਅਸੀਂ ਕਰਨਾ ਚਾਹੁੰਦੇ ਹਾਂ। ਪ੍ਰੇਮ ਸਿੰਘ ਪਹਿਲਾਂ ਤਾਂ ਨਾ ਨੁੱਕਰ ਕਰਦਾ ਹੈ, ਲੇਕਿਨ ਕੁਝ ਦਿਨ ਵਿਚਾਰ ਕਰਨ ਤੋਂ ਬਾਅਦ ਉਹ ਵੀ ਹਾਂ ਭਰ ਦਿੰਦਾ ਹੈ। ਉਹ ਵੀ ਗੱਲ ਨੂੰ ਸਮਝ ਚੁੱਕਿਆ ਸੀ ਵੀ ਹੁਣ ਮੇਰੇ ਵੱਸੋਂ ਬਾਹਰ ਗੱਲ ਹੋ ਚੁੱਕੀ ਹੈ, ਇਹਨਾਂ ਦੋਹਾਂ ਦਾ ਰਿਸ਼ਤਾ ਹੁਣ ਬਹੁਤ ਅੱਗੇ ਵੱਧ ਚੁੱਕਿਆ ਹੈ। ਦੋਸਤੋ, ਕਿਉਂਕਿ ਮਤਰੇਈ ਮਾਂ ਹੈ ਅਤੇ ਹੁਣ ਲੋਕ ਵੀ ਬਹੁਤਾ ਕੁਝ ਨਹੀਂ ਕਹਿੰਦੇ ਕਿਉਂਕਿ ਲਗਭਗ ਹਾਣ ਦੇ ਹਨ। ਦੋਸਤੋ, ਗ੍ਰੰਥੀ ਸਿੰਘ ਕੋਲ ਜਾਂਦੇ ਹਨ। ਗ੍ਰੰਥੀ ਸਿੰਘ ਪਹਿਲਾਂ ਤਲਾਕ ਦੇ ਕਾਗਜ਼ ਮੰਗਦਾ ਹੈ। ਦੋਸਤੋ, ਤਲਾਕ ਦੇ ਦਿੰਦੀ ਹੈ ਸਿਰਫ ਕਾਗਜ਼ਾਂ ਦੇ ਵਿੱਚ।
ਅਤੇ ਇਧਰੋਂ ਪ੍ਰੇਮ ਸਿੰਘ ਵੀ ਹੱਸਦਾ ਹੱਸਦਾ ਤਲਾਕ ਦੇ ਦਿੰਦਾ ਹੈ। ਗ੍ਰੰਥੀ ਸਿੰਘ ਤਿਆਰ ਹੈ ਵੀ ਜੇਕਰ ਚਲੋ ਘਰ ਦੇ ਤਿਆਰ ਹਨ ਤਾਂ ਕੋਈ ਗੱਲ ਨਹੀਂ, ਮੈਂ ਵੀ ਹਾਂ ਭਰ ਦਿੰਦਾ ਹਾਂ। ਲੇਕਿਨ ਪਿੰਡ ਵਾਲੇ ਸਾਰੇ ਗ੍ਰੰਥੀ ਸਿੰਘ ਕੋਲ ਜਾਂਦੇ ਹਨ, ਕਹਿ ਦਿੰਦੇ ਹਨ ਇਹ ਗਲਤ ਹੈ ਅਤੇ ਇਸ ਤਰ੍ਹਾਂ ਨਹੀਂ ਕਰਨਾ। ਲੇਕਿਨ ਜਦੋਂ ਗ੍ਰੰਥੀ ਸਿੰਘ ਵੀ ਮੁੱਕਰ ਜਾਂਦਾ ਹੈ ਤਾਂ ਸਾਰੇ ਜਣੇ ਇਕੱਠੇ ਹੋ ਕੇ ਪ੍ਰੇਮ ਸਿੰਘ ਦੇ ਘਰ ਜਾਂਦੇ ਹਨ, ਕਹਿ ਦਿੰਦੇ ਹਨ ਬਿਲਕੁਲ ਗਲਤ ਕਰ ਰਹੇ ਹੋ, ਇਹ ਸਭ ਕੁਝ ਅਸੀਂ ਹੋਣ ਨਹੀਂ ਦੇਣਾ। ਇਧਰੋਂ ਅਚਾਨਕ ਹੀ ਹਰਜੀਤ ਆ ਜਾਂਦਾ ਹੈ, ਉਹਨਾਂ ਲੋਕਾਂ ਨੂੰ ਆਖਦਾ ਹੈ ਤੁਹਾਡੇ ਲੋਕਾਂ ਦਾ ਕੋਈ ਮੂੰਹ ਸਿਰ ਨਹੀਂ ਹੈ, ਤੁਸੀਂ ਤਾਂ ਉਦੋਂ ਤਾਨੇ ਮਾਰਦੇ ਸੀ ਜਦੋਂ ਮੇਰਾ ਪਿਤਾ ਇਹਨੂੰ ਵਿਆਹ ਕੇ ਲੈ ਕੇ ਆਇਆ ਅਤੇ ਕਹਿੰਦੇ ਸੀ ਆਪਣੇ ਮੁੰਡੇ ਦੀ ਉਮਰ ਦੀ ਕੁੜੀ ਲੈ ਆਇਆ, ਅਤੇ ਅੱਜ ਕੀ ਹੋ ਗਿਆ ਜਦੋਂ ਤਲਾਕ ਲਏ ਬਾਅਦ ਮੇਰੇ ਨਾਲ ਉਹੀ ਕੁੜੀ ਵਿਆਹ ਕਰ ਰਹੀ ਹੈ। ਤੁਸੀਂ ਤਾਂ ਉਦੋਂ ਬੋਲਦੇ ਸੀ ਜਦੋਂ ਮੇਰੇ ਪਿਤਾ ਨੇ ਵਿਆਹ ਨਹੀਂ ਕਰਾਇਆ ਅਤੇ ਅੱਜ ਫਿਰ ਬੋਲ ਰਹੇ ਹੋ। ਇਸ ਤਰ੍ਹਾਂ ਤਾਂ ਤੁਹਾਡੀ ਸੁਣੀਏ ਤਾਂ ਅਸੀਂ ਜ਼ਿੰਦਗੀ ਜਿਉ ਨਹੀਂ ਸਕਦੇ ਅਤੇ ਅਸੀਂ ਤਾਂ ਬਿਲਕੁਲ ਅਨਾਥ ਹੋ ਜਾਵਾਂਗੇ, ਸਾਡਾ ਤਾਂ ਪੱਲੇ ਕੁਝ ਨਹੀਂ ਰਹਿਣਾ। ਦੋਸਤੋ, ਬੜਾ ਹੀ ਉਹਨਾਂ ਨੂੰ ਝਾੜਦਾ ਹੈ। ਗ੍ਰੰਥੀ ਸਿੰਘ ਵੀ ਸਮਝ ਜਾਂਦਾ ਹੈ ਵੀ ਇਹ ਘੜੰਮ ਚੌਧਰੀ ਹਨ, ਇਹਨਾਂ ਦੀ ਸੁਣਨਾ ਬਿਲਕੁਲ ਗਲਤ ਹੈ। ਦੋਸਤੋ, ਸਾਥ ਦਿੰਦਾ ਹੈ ਵੀ ਜੇਕਰ ਕਾਨੂੰਨ ਆਗਿਆ ਦਿੰਦਾ ਹੈ ਵੀ ਇੱਕ ਨਾਲ ਤਲਾਕ ਲੈ ਕੇ ਦੂਜੇ ਨਾਲ ਵਿਆਹ ਕੀਤਾ ਜਾ ਸਕਦਾ ਹੈ, ਕੋਈ ਗੱਲ ਨਹੀਂ, ਮੈਂ ਵੀ ਰਾਜੀ ਹਾਂ। ਦੋਸਤੋ, ਵਿਆਹ ਹੁੰਦਾ ਹੈ ਬੜੇ ਧੂਮ-ਧਾਮ ਨਾਲ, ਬੜੇ ਸੋਹਣੇ ਮੈਰਿਜ ਪੈਲੇਸ ਵਿੱਚ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਵਿਆਹ ਹੁੰਦਾ ਹੈ। ਸਭ ਲੋਕ ਹੈਰਾਨ ਹਨ, ਸਾਰੇ ਅਖਬਾਰ ਵਾਲੇ, ਮੀਡੀਆ ਵਾਲੇ ਭਰ ਜਾਂਦੇ ਹਨ ਵੀ ਇਸ ਤਰ੍ਹਾਂ ਦਾ ਵਿਆਹ Jalandhar ਦੇ ਕੋਲ ਇੱਕ ਪਿੰਡ ਦੇ ਵਿੱਚ ਹੋ ਰਿਹਾ ਹੈ। ਦੋਸਤੋ, ਸਭ ਲੋਕ ਹੈਰਾਨ ਵੀ ਹਨ, ਵਧਾਈਆਂ ਵੀ ਦਿੰਦੇ ਹਨ ਅਤੇ ਜਦੋਂ ਸਾਰੇ ਲੋਕ ਕਹਾਣੀ ਸੁਣਦੇ ਹਨ ਭਾਵੁਕ ਹੋ ਜਾਂਦੇ ਹਨ, ਰੋਣ ਵੀ ਲੱਗ ਜਾਂਦੇ ਹਨ ਵੀ ਇਸ ਤਰ੍ਹਾਂ ਦੇ ਭਾਵੁਕ ਘਟਨਾ ਇਹਨਾਂ ਦੇ ਨਾਲ ਵਾਪਰ ਗਈ ਹੈ। ਦੋਸਤੋ, ਦੋਵੇਂ ਹਾਸੀ ਖੁਸ਼ੀ ਇੱਕ ਦੂਜੇ ਨਾਲ ਰਹਿੰਦੇ ਹਨ। ਕੁਝ ਦਿਨਾਂ ਬਾਅਦ ਪਰਮਾਤਮਾ ਉਹਨਾਂ ਦੇ ਘਰ ਇੱਕ ਮੁੰਡੇ ਦੀ ਦਾਤ ਬਖਸ਼ਦਾ ਹੈ। ਮੁੰਡੇ ਦੇ ਜਨਮ ਹੋਣ ਤੋਂ ਲਗਭਗ 6 ਮਹੀਨੇ ਬਾਅਦ ਆਪਣੇ ਪੋਤੇ ਨੂੰ ਚੰਗੀ ਤਰ੍ਹਾਂ ਖਿਡਾਉਣ ਤੋਂ ਬਾਅਦ ਪ੍ਰੇਮ ਸਿੰਘ ਹਾਸੀ ਖੁਸ਼ੀ ਇਸ ਦੁਨੀਆ ਤੋਂ ਚਲਾ ਜਾਂਦਾ ਹੈ। ਉਸ ਦੀ ਯਾਦ ਦੇ ਵਿੱਚ ਉਹ ਪਿੰਡ ਦੇ ਵਿੱਚ ਇੱਕ ਸੋਹਣਾ ਸਰਕਾਰੀ ਸਕੂਲ ਖੁਲਵਾਉਂਦੇ ਹਨ, ਚੰਗੀ ਉਸ ਦੀ ਬਿਲਡਿੰਗ ਦੇ ਵਿੱਚ ਪੈਸਾ ਲਗਾਉਂਦੇ ਹਨ ਅਤੇ ਬਹੁਤ ਸੋਹਣਾ ਵਿਦਿਆਲਾ ਬਣਾ ਕੇ ਉੱਥੇ ਵਧੀਆ ਡਿਜੀਟਲ ਬੋਰਡ ਲਗਾ ਕੇ ਵਧੀਆ ਉੱਥੇ ਮਾਹੌਲ ਬਣਾਉਂਦੇ ਹਨ। ਦੋਸਤੋ, ਸਭ ਲੋਕ ਉਸ ਪ੍ਰੇਮ ਸਿੰਘ ਸਰਕਾਰੀ ਸਕੂਲ ਦੇ ਵਿੱਚ ਜਾਂਦੇ ਹਨ ਅਤੇ ਉਦਘਾਟਨ ਸਮਾਰੋਹ ਦੇ ਵਿੱਚ ਹਰਜੀਤ ਸਿੰਘ ਅਤੇ ਉਸ ਦੀ ਪਤਨੀ ਸਿਮਰਨ ਜਾਂਦੇ ਹਨ, ਨਾਲ ਆਪਣੇ ਬੱਚੇ ਨੂੰ ਲੈ ਕੇ ਆਉਂਦੇ ਹਨ। ਦੋਸਤੋ, ਸਭ ਲੋਕ ਤਾੜੀਆਂ ਵਜਾਉਂਦੇ ਹਨ। ਉਹ ਲੋਕ ਅੱਜ ਬਿਲਕੁਲ ਚੁੱਪ ਹਨ ਜੋ ਕਿ ਕਿਸੇ ਵੇਲੇ ਇਹਨਾਂ ਦੇ ਵਿਆਹ ਨੂੰ ਬਿਲਕੁਲ ਗਲਤ ਠਹਿਰਾ ਰਹੇ ਸਨ। ਅੱਜ ਇਹ ਦੋਵੇਂ ਪਿੰਡ ਵਾਸਤੇ ਕਿੰਨਾ ਕੁਝ ਕਰ ਰਹੇ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।